ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਸਾਥੀਆਂ ਦਾ ਧੰਨਵਾਦ ਕਰਦਾ ਜਿਹੜਾ ਅੱਜ ਸਾਡੇ ਕੋਲ ਤੁਸੀਂ ਆਏ। ਉਸ ਤੋਂ ਬਾਅਦ ਅੱਜ ਸਾਡੇ ਜਿੰਨੇ ਵੀ ਸ਼ਹਿਰ ਦੇ ਮੰਦਿਰ ਨੇ, ਉਹਨਾਂ ਕਮੇਟੀਆਂ ਤੋਂ ਪ੍ਰਧਾਨ ਸਾਹਿਬ ਜਾਂ ਉਹਨਾਂ ਦਾ ਕੋਈ ਨਾ ਕੋਈ ਰਿਪਰੈਜ਼ੈਂਟੇਟਿਵ ਇੱਥੇ ਪਹੁੰਚੇ। ਮੈਂ ਉਹਨਾਂ ਦਾ ਵੀ ਤੇ ਜਿੰਨੇ ਵੀ ਹਿੰਦੂ ਸੰਗਠਨ ਨੇ ਸਭ ਦਾ ਧੰਨਵਾਦ ਕਰਦਾ ਜਿਹੜਾ ਅੱਜ ਇੱਥੇ ਆਏ ਨੇ। ਤੇ ਅੱਜ ਦੀ ਜਿਹੜੀ ਇਹ ਮੀਟਿੰਗ ਅਸੀਂ ਕੀਤੀ ਹੈ, ਉਹਦਾ ਜਿਹੜਾ ਮੁੱਖ ਜਿਹੜਾ ਮੁੱਦਾ ਸੀ, ਬੀਤੀ ਰਾਤ ਜਿਹੜਾ ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ, ਜਿਹਨੂੰ ਮੈਂ ਕਹਿੰਦਾ ਜਿਹੜਾ ਸਾਡੀ ਸਿੱਖ ਕੌਮ ਤੇ ਇੱਕ ਕਲੰਕ ਹੈ, ਕਾਲਾ ਧੱਬਾ ਹੈ, ਜਿਹੜਾ ਹਮੇਸ਼ਾ ਹੀ ਆਪਣੇ ਸਾਡੇ ਦੇਸ਼ ਦੀ ਏਕਤਾ ਨੂੰ, ਹਿੰਦੂ ਸਿੱਖ ਭਾਈਚਾਰੇ ਨੂੰ ਆਪਸ 'ਚ ਲੜਾਉਣ ਲਈ ਜ਼ਹਿਰ ਉਗਲਦਾ ਹੈ। ਕੱਲ ਉਸ ਵੱਲੋਂ ਇੱਕ ਹੋਰ ਜਿਹੜੀ ਘਿਨਾਉਣੀ ਹਰਕਤ ਕੀਤੀ ਗਈ ਹੈ। ਉਹਨੇ ਇਹ ਸਪਸ਼ਟ ਕਿਹਾ ਵੀ ਛੇ ਜੂਨ ਨੂੰ, ਦੇਖੋ ਸਾਨੂੰ ਛੇ ਜੂਨ ਦੀ ਜਿਹੜੀ ਘਟਨਾ ਹੈ ਉਹਦਾ ਦੁੱਖ ਸਭ ਨੂੰ ਹੈ, ਚਾਹੇ ਉਹ ਕੋਈ ਹਿੰਦੂ ਹੈ ਭਾਵੇਂ ਉਹ ਸਿੱਖ ਹੈ, ਪਰ ਇਹਨੇ ਜਿਹੜਾ ਨਿੱਜੀ ਤੌਰ ਤੇ ਖੰਨਾ ਸ਼ਹਿਰ ਤੇ ਸਰ ਖਾਸ ਕਰਕੇ ਸਾਰੇ punjab ਦੇ ਮੰਦਰਾਂ ਨੂੰ ਇਹਨੇ ਕਿਹਾ ਵੀ ਛੇ ਜੂਨ ਨੂੰ ਵੀ ਸਾਰੇ ਮੰਦਰ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਬੰਦ ਰੱਖੇ ਜਾਣ, ਲਾਈਟਾਂ ਬੰਦ ਕੀਤੀਆਂ ਜਾਣ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ। ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਕਹਿਣਾ ਚਾਹੁੰਦਾ ਵੀ ਇਹ ਕਿਸੇ ਵੱਡੇ ਭੁਲੇਖੇ 'ਚ ਫਿਰਦਾ ਹੈ। ਅੱਜ punjab ਦਾ ਜਿਹੜਾ ਹਿੰਦੂ ਹੈ ਉਹ ਪਹਿਲੇ ਵਾਲਾ ਹਿੰਦੂ ਨਹੀਂ ਹੈਗਾ। ਅੱਜ punjab ਦਾ ਹਿੰਦੂ ਜਾਗ ਚੁੱਕਿਆ ਹੈ, ਉਹ ਕਿਸੇ ਤੋਂ ਡਰਨ ਵਾਲਾ ਨਹੀਂ ਹੈਗਾ। ਜਿਹੜਾ ਇਹ ਇਹਦੇ ਦਿਮਾਗ 'ਚ ਕੋਈ ਵਹਿਮ ਹੈ ਨਾ, ਇਹ ਦੂਰ ਦੂਰ ਕਰ ਲਵੇ। ਅੱਜ punjab ਦਾ ਖੰਨੇ ਸ਼ਹਿਰ ਦਾ ਖਾਸ ਕਰਕੇ ਹਿੰਦੂ ਇਕਜੁੱਟ ਆ, ਬੈਠਾ ਸਾਡੇ ਵਿੱਚ। ਆ ਸਾਡੇ ਵਿੱਚ ਅੱਜ ਸਾਰੇ ਮੰਦਿਰਾਂ ਦੇ ਪ੍ਰਧਾਨ ਸਾਹਿਬ, ਹਿੰਦੂ ਸੰਗਠਨਾਂ ਦੇ ਪ੍ਰਧਾਨ ਸਾਹਿਬ ਸਭ ਪਹੁੰਚੇ ਨੇ। ਇਹ ਜਿਹੜੀਆਂ ਇਹ ਹਰਕਤਾਂ ਕਰਦਾ ਨਾ ਵੀ ਮੈਂ ਹਿੰਦੂ ਸਿੱਖ ਭਾਈਚਾਰੇ 'ਚ ਦਰਾਰ ਪਾ ਦੂੰਗਾ, ਇਹਦੇ ਮਨਸੂਬੇ ਬਿਲਕੁਲ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਆ ਸਾਰੇ ਹਿੰਦੂ ਸੰਗਠਨਾਂ ਨੇ ਮਿਲ ਕੇ ਫੈਸਲਾ ਕੀਤਾ ਵੀ ਅਸੀਂ ਛੇ ਜੂਨ ਨੂੰ, ਇਹ ਕਹਿੰਦਾ ਲਾਈਟਾਂ ਬੰਦ ਕਰੋ, ਅਸੀਂ ਸਾਰਿਆਂ ਤੇ ਲੜੀਆਂ ਮੰਦਰਾਂ ਤੇ ਲਾਵਾਂਗੇ, ਸਾਰੇ ਮੰਦਰਾਂ 'ਚ ਦੀਪਮਾਲਾ ਹੋਊਗੀ, ਹਨੂਮਾਨ ਚਾਲੀਸੇ ਦਾ ਪਾਠ ਹੋਊਗਾ। ਇਹਨੂੰ ਇਹ ਇਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਇਹ ਜਿਹੜੀਆਂ ਖਾਲਿਸਤਾਨ ਦੀਆਂ ਗੱਲਾਂ ਕਰਦਾ, ਕੋਈ ਸਿੱਖ punjab ਦਾ ਕੀ ਪੂਰੇ ਦੇਸ਼ ਦਾ ਕੋਈ ਸਿੱਖ ਖਾਲਿਸਤਾਨ ਨਹੀਂ ਚਾਹੁੰਦਾ। ਅਸੀਂ ਸਾਡੇ ਆ ਸਿੱਖ ਭਾਈਚਾਰਾ ਸਾਡੇ ਨਾਲ ਬੈਠਾ, ਕੋਈ ਵੀ ਖਾਲਿਸਤਾਨ ਨਹੀਂ ਚਾਹੁੰਦਾ। ਇਹਦੇ ਜਿਹੜੇ ਇਹ ਦੇਸ਼ ਨੂੰ ਤੋੜਨ ਦੇ ਜਿਹੜੇ ਮਨਸੂਬੇ ਨੇ, ਇਹ ਬਿਲਕੁਲ ਵੀ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਤੇ ਛੇ ਜੂਨ ਨੂੰ ਸਾਡੇ ਵੱਲੋਂ ਪੂਰੇ ਵੱਡੇ ਪੱਧਰ ਤੇ ਖੰਨੇ ਸ਼ਹਿਰ ਦੇ ਕੱਲੇ ਕੱਲੇ ਮੰਦਿਰ ਦੇ ਵਿੱਚ ਦੀਪਮਾਲਾ ਕਰਕੇ, ਰੋਸ਼ਨੀਆਂ ਕਰਕੇ ਇਹਦਾ ਜਿਹੜਾ ਇਹ ਜਵਾਬ ਦਿੱਤਾ ਜਾਊਗਾ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਸਾਰਿਆਂ ਨੂੰ ਪਤਾ ਹੈ ਕਿ ਛੇ ਜੂਨ ਚੁਰਾਸੀ ਦੇ ਵਿੱਚ ਜਿਹੜਾ ਬਲੂ ਸਟਾਰ ਹੋਇਆ ਸੀਗਾ, ਅੱਜ ਤੱਕ punjab ਦਾ ਸੰਤਾਪ ਜਿਹੜਾ ਚੱਲ ਰਿਹਾ ਹੈ। ਇੱਕ ਹਰਾਮ ਦਾ ਜਿਹੜਾ ਕੈਨੇਡਾ ਬੈਠਾ ਹੈ, ਉਹਦੀ ਜੁਰਤ ਨਹੀਂ ਹੈਗੀ ਕਿ ਉਹ ਹਿੰਦੁਸਤਾਨ ਦੇ ਵਿੱਚ ਆਪਣਾ ਪੈਰ ਰੱਖ ਲਵੇ, ਤੇ ਜਿਹੜੇ ਇੱਥੇ ਦੇ ਨੌਜਵਾਨ ਨੇ ਉਹਨਾਂ ਨੂੰ ਭੜਕਾ ਕੇ ਮਰਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਅੱਜ ਫਿਰ ਉਹ ਇੱਕੋ ਗੱਲ ਕਹਿ ਰਿਹਾ ਕਿ ਖਾਲਿਸਤਾਨ ਦੇ ਝੰਡੇ ਲੈ ਕੇ ਜੀ ਤਖਤ ਸਾਹਿਬ ਪਹੁੰਚੋ, ਹਰਮੰਦਰ ਸਾਹਿਬ ਪਹੁੰਚੋ। ਕਿਆ ਉਹ ਦੁਬਾਰਾ ਉੱਥੇ ਇਹੋ ਜਿਹਾ ਦੰਗਾ ਕਰਾਉਣਾ ਚਾਹੁੰਦਾ ਹੈ ਜਾਂ ਹਿੰਦੂ ਸਿੱਖ ਦੇ ਵਿੱਚ ਲੜਾਈ ਪਾਉਣਾ ਚਾਹੁੰਦਾ ਹੈ? ਇਹਨਾਂ ਨੇ ਕੀ ਕੀਤਾ, ਪਹਿਲਾਂ ਵੀ ਕੈਨੇਡਾ ਦੇ ਵਿੱਚ ਮੰਦਰਾਂ ਦੇ ਵਿੱਚ ਹਮਲਾ ਕੀਤਾ ਕਿ ਜਿਹੜੇ ਹਿੰਦੂ ਨੇ punjab ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਹਿੰਦੂ ਭੜਕਣ ਤੇ ਗੁਰਦੁਆਰੇ ਦੇ ਵਿੱਚ ਹਮਲਾ ਕਰਨ। ਲੇਕਿਨ ਸਾਡਾ ਜਿਹੜਾ ਹਿ- ਹਿੰਦੁਸਤਾਨ ਦਾ ਜਿਹੜਾ ਹਿੰਦੂ ਹੈ ਜਾਂ ਸਿੱਖ ਹੈ, ਇਹ ਜਿਹੜਾ ਭਾਈਚਾਰਾ ਬਹੁਤ ਕਾਇਮ ਹੈ। ਕਿਸੇ ਵੀ ਹਿੰਦੂ ਬੰਦੇ ਨੇ ਕਿਸੇ ਗੁਰਦੁਆਰੇ ਤੇ ਹਮਲਾ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੇ ਗੁਰਦੁਆਰੇ ਸਾਡੇ ਗੁਰੂਆਂ ਦੇ ਹੈ, ਨਾ ਕਿ ਹਰਾਮ ਦੇ ਬੀਜ ਦੇ, ਕਿਉਂਕਿ ਇਹਨਾਂ ਨੇ ਸਿਰਫ ਪੈਸਾ ਇਕੱਠਾ ਕਰਨਾ ਹੈ। ਅਸੀਂ ਜਿਹੜੇ punjab ਦੇ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਦੇ ਮਗਰ ਲੱਗ ਕੇ ਕੋਈ ਇਹੋ ਜਿਹੀ ਗੱਲ ਨਾ ਕਰੋ। ਜਿਹੜੀ ਇਹਨੇ ਗੱਲ ਕੀਤੀ ਹੈ ਕਿ ਛੇ ਜੂਨ ਨੂੰ ਮੰਦਰਾਂ ਦੇ ਵਿੱਚ ਹਨੇਰਾ ਕਰਕੇ ਰੱਖੋ, ਉਹ ਤਾਂ ਸਾਡੇ ਭਰਾਵਾਂ ਨੇ ਦੱਸੇ ਦਿੱਤਾ ਕਿ ਉਹਦੀ ਏਡੀ ਔਕਾਤ ਨਹੀਂ ਹੈਗੀ ਕਿ ਉਹ ਮੰਦਰਾਂ ਦੇ ਵਿੱਚ ਹਨੇਰਾ ਕਰ ਦੇਵੇ। ਉਹ ਤਾਂ ਅਸੀਂ ਚੌਕਣਾ ਉੱਥੇ ਲਾ ਕੇ ਜੋ ਦੀਪਮਾਲਾ ਕਰਾਂਗੇ ਹੀ। ਲੇਕਿਨ ਅਸੀਂ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਇਹਦੇ ਮਗਰ ਲੱਗ ਕੇ, ਜਿਵੇਂ ਅੱਜ ਅ, ਖੰਨੇ ਦੀ ਕੱਲ੍ਹ ਦੀ ਖਬਰ ਹੈ ਕਿ ਇੱਕ ਖਾਲਿਸਤਾਨ ਦਾ ਨਾਰਾ ਲਾਤਾ, ਉਸ ਬੱਚੇ ਨੂੰ ਇਹ ਨਹੀਂ ਪਤਾ ਜਾਂ ਜਿਹਨੇ ਵੀ ਉਹ ਲਿਖਿਆ, ਅਗਰ ਕੱਲ੍ਹ ਨੂੰ ਪ੍ਰਸ਼ਾਸਨ ਨੇ ਉਹਨੂੰ ਫੜ ਲਿਆ ਤੇ ਉਹਨੂੰ ਜੇਲ੍ਹ 'ਚ ਸਿੱਟਤਾ, ਫਿਰ ਇਹਨਾਂ ਨੇ ਮਾਰਨੀਆਂ ਚੀਕਾਂ। ਇਹ ਜਿਹੜੇ ਲੋਕ ਬਾਹਰੋਂ ਫੰਡਿੰਗ ਦੇ ਚੱਕਰ ਦੇ ਵਿੱਚ ਖਾਲਿਸਤਾਨ ਮੁਰਦਾਬਾਦ ਚੋਰੀ ਨਾਲ ਲਿਖ ਲੈਂਦੇ ਆ ਜਾਂ ਕਿਸੇ ਹਿੰਦੂ ਬੰਦੇ ਨੂੰ ਗੋਲੀ ਮਾਰ ਕੇ ਆਪਣੇ ਆਪ ਨੂੰ ਸ਼ੇਰ ਸਮਝਦੇ ਆ, ਅਸੀਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਪੁੱਛੋ ਉਹਨਾਂ ਦਾ ਕੀ ਹਾਲ ਆ, ਉਹਨਾਂ ਨੂੰ ਕੌਣ ਪੁੱਛ ਰਿਹਾ। ਅੱਜ ਪੰਨੂ ਕਦੇ ਕਰੋੜ ਰੁਪਏ ਦੀ ਲਾਲਚ ਦਿੰਦਾ, ਕਦੇ ਦੋ ਕਰੋੜ ਦੀ ਲਾਲਚ ਦਿੰਦਾ, ਲੇਕਿਨ ਮੈਂ ਅਸੀਂ ਇਹ ਪੁੱਛਦਾ ਕਿਹਨੂੰ ਇਹ ਮੁੜ ਕੇ? ਇੱਥੇ ਭਾਈਚਾਰਾ ਸਾਡਾ ਜਿਹੜਾ ਹਿੰਦੂ ਸਿੱਖ ਭਾਈਚਾਰਾ ਬਹੁਤ ਵਧੀਆ, ਸ਼ਾਂਤੀ ਨਾਲ ਰਹਿ ਰਿਹਾ। ਅਸੀਂ ਸਰਕਾਰਾਂ ਨੂੰ ਵੀ ਕਹਿੰਦੇ ਆ ਕਿ ਇਹੋ ਜਿਹੇ ਹਰਾਮ ਦੇ ਬੰਦੇ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨੂੰ ਅੰਦਰ ਕੀਤਾ ਜਾਵੇ, ਕਿਉਂਕਿ ਨਹੀਂ ਤਾਂ ਮਾਹੌਲ ਜਿਹੜਾ ਖਰਾਬ ਕਰਨ ਦੀ ਇਹਨੇ ਪੂਰਾ ਜ਼ੋਰ ਲਾਇਆ। ਬਾਹਰਲੀਆਂ ਕੰਟਰੀਆਂ ਤੋਂ ਵੀ ਜ਼ੋਰ ਲੱਗ ਰਿਹਾ, punjab ਦੇ ਵਿੱਚ ਵੀ ਪੂਰਾ ਜ਼ੋਰ ਲਾਇਆ। ਅਸੀਂ ਸਾਰਿਆਂ ਨੂੰ ਦੁਬਾਰਾ ਨਿਵੇਦਨ ਕਰਦੇ ਹਾਂ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ।
ਕੀ ਹੈ ਹਿੰਦੂ ਘਟਨਾਵਾਂ ਕੀ ਕਹਿਣਾ?
ਮੈਂ ਕਹਿਣਾ ਚਾਹੁੰਦਾ ਜਿਹੜੇ ਸਾਡੇ ਮੰਦਰ ਹੈ, ਉਹ ਸਾਡੇ ਭਗਵਾਨ ਦੇ ਮੰਦਰ ਹੈ, ਤੇ ਮੰਦਭਾਗੇ ਲੋਕ ਜਿਹੜੇ ਭਗਵਾਨ ਦੇ ਵਰਖਲਾਫ ਹੁੰਦੇ ਹੈ ਹੁੰਦੇ ਹੈ, ਉਹਨਾਂ ਦਾ ਕੱਖ ਨਹੀਂ ਰਹਿੰਦਾ ਜੀ। ਰਾਵਣ ਵਰਗੇ ਮਰ ਗਏ, ਕੰਸ ਵਰਗੇ ਮਰ ਗਏ, ਇਹ ਪੰਨੂ ਦਾ ਚੀਜ਼ ਹੈ। ਐਡੇ ਬੜੇ ਹਿੰਦੁਸਤਾਨ ਦੇ ਵਿੱਚ ਇੱਕ ਇਹੋ ਜਿਹੇ ਬੰਦੇ ਦੀ ਕੀ ਵੈਲਿਊ ਆਪਾਂ ਕੀ ਸਮਝਦੇ ਹਾਂ? ਛੇ ਜੂਨ ਨੂੰ ਅਸੀਂ ਆਪਣੇ ਮੰਦਰਾਂ ਨੂੰ ਪੂਰਾ ਸਜਾਵਾਂਗੇ, ਪੂਰਾ ਸਤਸੰਗ ਕਰਾਂਗੇ, ਪੂਰਾ ਸੁੰਦਰਕਾਂਡ ਕਰਾਂਗੇ, ਹਨੂਮਾਨ ਚਾਲੀਸਾ ਕਰਾਂਗੇ। ਔਰ ਮੈਂ ਤਾਂ ਆਪਣੇ ਸ਼ਹਿਰ ਨਿਵਾਸੀਆਂ ਨੂੰ ਇਹ ਕਹੂੰਗਾ ਵੀ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਇਹਨੂੰ ਦਿਖਾ ਦਿਓ ਵੀ ਜਿਹੜਾ ਸਨਾਤਨ ਧਰਮ ਹੈ ਕਿੱਡਾ ਵੱਡਾ ਧਰਮ ਹੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਾਨੂੰ ਕਿਸੇ ਦਾ ਕੋਈ ਡਰ ਨਹੀਂ ਮਾਰਿਆ। ਐਵੇਂ ਦੇ ਬੰਦੇ ਬਹੁਤ ਆਏ। ਭਗਵਾਨ ਰਾਮ ਨੇ ਰਾਵਣ ਦਾ ਵਧ ਕੀਤਾ, ਭਗਵਾਨ ਕ੍ਰਿਸ਼ਨ ਨੇ ਪਾਪੀ ਜਿਹੜੇ ਲੋਕ ਆ ਉਹਨਾਂ ਦਾ ਸਾਰਿਆਂ ਦਾ ਹੀ ਵੱਧ ਹੋਇਆ, ਇਹਦਾ ਵੀ ਹੋ ਜਾਏਗਾ ਔਰ ਨਜ਼ਦੀਕ ਹੀ ਹੋ ਜਾਏਗਾ। ਭਗਵਾਨ ਦੇ ਵਰਖਲਾਫ ਬੋਲਣ ਵਾਲਾ ਬੰਦਾ ਤਾਂ ਪਾਪੀ ਹੀ ਹੁੰਦਾ ਹੈ। ਔਰ ਪਾਪੀ ਵੀ ਭਗਵਾਨ ਦੁਨੀਆ 'ਚ ਭੇਜਦੇ ਆ ਜਿਨ੍ਹਾਂ ਨੇ ਪਾਪ ਕਰਨੇ ਆ। ਇਹ ਪਾਪ ਕਰਿਆ ਤਾਂ ਸੱਤਿਆਨਾਸ਼ ਹੀ ਹੋ ਜਾਏਗਾ। ਬਾਕੀ ਹਿੰਦੂ ਭਾਈਚਾਰਾ ਔਰ ਸਿੱਖ ਭਾਈਚਾਰੇ 'ਚ ਕੋਈ ਕਮੀ ਉਹ ਨਹੀਂ ਹੈ, ਮਤਭੇਦ ਨਹੀਂ ਹੈ। ਅਸੀਂ ਲੋਕ ਵੀ ਗੁਰੂ ਨਾਨਕ ਦੇਵ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਆਪਣੇ ਘਰਾਂ ਦੇ ਵਿੱਚ ਲਾਉਂਦੇ ਹਾਂ। ਅਸੀਂ ਵੀ ਗੁਰਦੁਆਰਿਆਂ 'ਚ ਉਵੇਂ ਹੀ ਜਾਂਦੇ ਹਾਂ ਜਿਵੇਂ ਮੰਦਿਰਾਂ 'ਚ ਜਾਂਦੇ ਹਾਂ, ਕਿਉਂਕਿ ਸਾਨੂੰ ਪਤਾ ਹੈ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਕਿੰਨੀਆਂ ਬਲੀਆਂ ਦਿੱਤੀਆਂ, ਕਿਹਦੇ ਪਿੱਛੇ ਦਿੱਤੀਆਂ, ਇਹ ਪੰਨੂ ਨੂੰ ਕੀ ਪਤਾ। ਉਹਨਾਂ ਦੀਆਂ ਬਲੀਆਂ ਕਿਹਨੂੰ ਯਾਦ ਹੈ? ਅਸੀਂ ਕਿਉਂ ਪੂਜਾ ਕਰਦੇ ਹਾਂ? ਕਿਉਂਕਿ ਸਾਡੇ ਉਹ ਵੀ ਭਗਵਾਨ ਨੇ, ਭਗਵਾਨ ਦੇ ਰੂਪ ਹੈ। ਇਹਨੂੰ ਕੀ ਪਤਾ? ਆਪਾਂ ਇਹਨਾਂ ਦੀਆਂ ਗੱਲਾਂ ਨੂੰ ਛੱਡ ਕੇ ਆਪਾਂ ਆਪਣਾ ਮੰਦਿਰਾਂ ਦਾ ਕੰਮ ਜਾਰੀ ਰੱਖੀਏ। ਅਸੀਂ ਭਗਵਾਨ ਤੋਂ ਪ੍ਰਾਰਥਨਾ ਕਰੀਏ, ਹੇ ਭਗਵਾਨ, ਇਹੋ ਜਿਹੇ ਬੰਦਿਆਂ ਦਾ ਖਾਤਮਾ ਕਰ ਦੇ ਜਿਹੜੇ ਪਾਪੀ। ਜੈ ਸ਼੍ਰੀ ਰਾਮ।
ਕੀ ਮੈਸੇਜ ਦੇਣਾ ਚਾਹੁੰਦੇ ਸ਼ਹਿਰ ਵਾਸੀਆਂ ਦੇ ਕਮੇਟੀ ਵੱਲੋਂ?
ਛੇ ਤਰੀਕ ਨੂੰ ਤੁਸੀਂ ਵੱਧ ਚੜ੍ਹ ਕੇ ਮੰਦਿਰਾਂ ਚ ਆਓ, ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਸਭ ਤੋਂ ਅੱਗੇ ਖੜੇ ਹੋਵਾਂਗੇ। ਔਰ ਸ਼ਹਿਰ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਔਰ ਮੰਦਿਰਾਂ ਦੇ ਵਿੱਚ ਪੂਰੀ ਦੀਪਮਾਲਾ ਕੀਤੀ ਜਾਵੇ, ਪੂਰਾ ਸ਼ਹਿਰ ਨੂੰ ਸਜਾਇਆ ਜਾਵੇ, ਤਾਂ ਕਿ ਹਰ ਇੱਕ ਨੂੰ ਪਤਾ ਲੱਗੇ ਵੀ ਜਿਹੜਾ ਸਨਾਤਨ ਧਰਮ ਹੈ ਬਹੁਤ ਵੱਡਾ ਧਰਮ ਹੈ। ਇਹਦੇ ਅੱਗੇ ਕੋਈ ਬੋਲਣ ਵਾਲੇ ਦਾ ਚੁੱਕਣਾ ਚੂਰ ਹੋ ਜਾਂਦਾ, ਕੁਛ ਨਹੀਂ ਬਚਦਾ ਉਹਦਾ।
ਮੈਂ ਸੋਚਦਾ ਕਿ ਬੜੀ ਮੰਦਭਾਗੀ ਗੱਲ ਹੈ ਵੀ ਅੱਜ ਵੀ ਇਹੋ ਜਿਹੀਆਂ ਗੱਲਾਂ ਜਿਹੜੀਆਂ punjab ਨੂੰ ਤੋੜਨ ਦੀਆਂ ਕੀਤੀਆਂ ਜਾ ਰਹੀਆਂ ਨੇ। Punjab ਨੇ ਪਹਿਲਾਂ ਹੀ ਬੜਾ ਸੰਤਾਪ ਭੋਗਿਆ। ਹਿੰਦੂ ਸਿੱਖ ਜਿਹੜੀ ਏਕਤਾ ਹੈ, ਉਹ ਹਮੇਸ਼ਾ ਤੋਂ ਬਰਕਰਾਰ ਰਹੀ ਹੈ ਤੇ ਰਹੂਗੀ। ਇਹੋ ਜਿਹੇ ਜਿਹੜੇ ਅਨਸਰ ਨੇ, ਇਹ ਜਿਹੜਾ ਇਹ ਤੋੜਨਾ ਚਾਹੁੰਦੇ ਨੇ, ਵੀ ਲੋਕਾਂ ਦੇ ਮਨ 'ਚ ਖਟਾਸ ਪੈਦਾ ਕਰਨਾ ਚਾਹੁੰਦੇ ਨੇ ਤੇ ਦੁਬਾਰਾ ਉਗਰਵਾਦ ਨੂੰ punjab ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਨੇ, ਇਹਨਾਂ ਦੇ ਮਨਸੂਬੇ ਕਦੇ ਵੀ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਅਸੀਂ ਸਾਰੇ ਹੀ ਹਿੰਦੂ ਸੰਗਠਨ ਅੱਜ ਉਰੇ ਇਕੱਠੇ ਹੋ ਕੇ ਛੇ ਤਰੀਕ ਨੂੰ ਸਾਰੇ ਮੰਦਿਰਾਂ ਦੇ ਵਿੱਚ ਦੀਪਮਾਲਾ ਕਰਾਂਗੇ ਤੇ ਹਨੂਮਾਨ ਚਾਲੀਸਾ ਦਾ ਪਾਠ ਕਰਾਂਗੇ। Punjab ਦੀ ਉੱਨਤੀ ਏਕਤਾ ਲਈ ਇਹ ਸਾਰੇ ਪਾਠ ਹੋਣਗੇ ਤੇ ਹਿੰਦੂ ਸਿੱਖ ਏਕਤਾ ਜਿਹੜੀ ਕਿ ਬਰਕਰਾਰ ਰਹੇ ਤੇ ਇਹੋ ਜਿਹੇ ਬੰਦਿਆਂ ਨੂੰ ਤੋੜ ਜਵਾਬ ਦਿੱਤਾ ਜਾਊਗਾ। ਜੈ ਸ਼੍ਰੀ
ਜੈ ਸ਼੍ਰੀ ਰਾਮ, ਜੈ ਗਊ ਮਾਤਾ। ਆ ਗੁਰਪਤਵੰਤ ਸਿੰਘ ਪੰਨੂ ਜਿਹੜਾ ਬਿਆਨ ਜਾਰੀ ਕਰਦਾ ਹੈ ਵੀ ਮੰਦਿਰਾਂ 'ਚ ਛੇ ਤੋਂ ਦਸ ਲਾਈਟ ਬੰਦ ਕੀਤੀ ਜਾਵੇ, ਉਹ ਦੱਸੂਗਾ ਸਾਨੂੰ? ਉਹ ਕੌਣ ਹੁੰਦਾ ਸਾਡੇ ਮੰਦਿਰਾਂ ਬਾਰੇ ਬੋਲਣ ਵਾਲਾ? ਉਹ ਆਪਣਾ ਜੋ ਮਰਜ਼ੀ ਕਰੀ ਜਾਵੇ, ਸਾਡੇ ਮੰਦਿਰਾਂ ਬਾਰੇ ਕੁਝ ਨਾ ਬੋਲੇ। ਅਸੀਂ ਉਹਦਾ ਜਵਾਬ ਰਾਤ ਨੂੰ ਸਾਰੀ ਰਾਤ ਦੀਪਮਾਲਾ ਕਰਕੇ ਤੇ ਲੜੀਆਂ ਲਾ ਕੇ ਤੇ ਹਵਨ ਕਰਕੇ, ਹਨੂਮਾਨ ਚਾਲੀਸਾ ਦਾ ਪਾਠ ਕਰਕੇ ਅਸੀਂ ਛੇ ਜੂਨ ਮਨਾਵਾਂਗੇ। ਜੈ ਸ਼੍ਰੀ ਰਾਮ।
ਆਓ ਆਓ ਬਾਹਰ ਆਓ।